ਜੇ ਕਹੂਗੀ ਤਲਵਾਰ ਵੀ ਦੇ ਦਾਂਗੇ, ਝਟਕਾ ਇਹਨੂੰ, ਤੇਰਾ ਮੁਜਰਮ ਆਏ। ਜੇ ਉਹ ਸਿੰਘ ਆ, ਤੂੰ ਵੀ ਸਿੰਘਣੀ ਆ ਨਾ, ਠੋਕ ਫਿਰ। ਕੀ ਪਤਾ ਜਿੱਥੇ ਭੱਜਿਆ ਉੱਥੇ ਅੰਮ੍ਰਿਤਪਾਲ ਮਹਿਰੋਂ ਅੱਗੇ ਹੀ ਬੈਠਾ ਹੋਵੇ। ਇਹ ਕਹੀਏ ਵੀ ਅੰਮ੍ਰਿਤਪਾਲ ਤਾਂ ਸਾਰੇ ਅੰਮ੍ਰਿਤਪਾਲ ਹੀ ਨੇ। ਇਹਨੂੰ ਤੁਸੀਂ ਕਿਸੇ ਵੀ ਅੰਮ੍ਰਿਤਪਾਲ ਨਾਲ ਤੁਸੀਂ ਜੋੜ ਕੇ ਦੇਖ ਸਕਦੇ ਹੋ। ਸੇਵਾ ਉਵੇਂ ਹੀ ਚੱਲ ਰਹੀ ਆ, ਇਹ ਚੱਲਦੀ ਰਹਿਣੀ ਆ। ਖਾਲਸਾ ਕਦੇ ਬੀਜ ਨਾਸ਼ ਨਹੀਂ ਹੁੰਦਾ। ਜੇ ਮੇਰੀ ਨਜ਼ਰ ਨਾਲ ਤੁਸੀਂ ਦੇਖੋ, ਜੇ 100 ਚਪੇੜ ਮੁੰਡੇ ਦੇ ਬਣਦੀ ਆ ਤਾਂ 50 ਕੁੜੀ ਦੇ ਵੀ ਨੇ ਬਣਦੀਆਂ ਨੇ ਜੀ। ਜਿਹੜੀ ਉਹਦੀ ਗਲਤੀ ਆ, ਇੱਕ ਮਰਿਆਦਾ ਹੁੰਦੀ ਆ। ਸਾਡਾ ਤਾਂ ਇਹ ਗਹਿਣਾ। ਕਾਨੂੰਨ ਦਾ ਕੰਮ ਆ ਉਹਨੂੰ ਸਜ਼ਾ ਦੇਣਾ, ਸਾਡਾ ਕੰਮ ਆ ਉਹਨੂੰ ਕੈਨੇਡਾ ਚਲੇ ਜਾਊਗਾ, ਚੰਨ ਤੇ ਚਲੇ ਜਾਊਗਾ, ਚੰਨ ਤੱਕ ਸਿੰਘ ਬੈਠੇ ਆ, ਤੁਸੀਂ ਹਿਸਾਬ ਲਾ ਲਓ। ਅਸੀਂ ਉਹ ਕੁੜੀ ਦੇ ਨਾਲ ਖੜੇ ਆ, ਜੋ ਹੋਊਗਾ ਐਂ ਦੇਖਾਂਗੇ, ਖੜਾਂਗੇ ਐਂਡ ਤੱਕ, ਉਹਦਾ ਸਾਥ ਦੇਵਾਂਗੇ ਜਦ ਤੱਕ ਐਨ ਉਹਨੂੰ ਇਨਸਾਫ ਨਹੀਂ ਮਿਲ ਜਾਂਦਾ। ਉਹ ਆਪਣੇ ਮੂੰਹੋਂ ਮੂੰਹੋਂ ਨਹੀਂ ਕੁੜੀ ਕਹਿੰਦੀ ਹਾਂ ਵੀ ਬਾਬਾ ਜੀ ਠੀਕ ਆ, ਉਦੋਂ ਤੱਕ ਉਹਨੂੰ ਆਪਾਂ ਛੱਡਾਂਗੇ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਆਪ ਨੂੰ ਸਭ ਨੂੰ ਪਤਾ ਹੈ ਵੀ ਗੁਰਮਨ ਨਾਲ ਜੋ ਵਾਪਰਿਆ ਅਤੇ ਉਸ ਤੋਂ ਬਾਅਦ ਜ਼ਰੂਰ ਪੰਜਾਬ ਅੱਜ ਉਸ ਦੇ ਨਾਲ ਖੜਿਆ ਤੇ ਨਿਹੰਗ ਫੌਜਾਂ ਵੀ ਉਹਨਾਂ ਦੇ ਨਾਲ ਖੜੀਆਂ ਨੇ। ਮੇਰੇ ਨਾਲ ਤੁਸੀਂ ਦੇਖ ਸਕਦੇ ਹੋ, ਇਹ ਨਿਹੰਗ ਫੌਜਾਂ ਦਾ ਮੈਨੂੰ ਆਪ ਕਾਲ ਆਈ। ਇਹਨਾਂ ਨੇ ਮੈਨੂੰ ਪੁੱਛਿਆ ਵੀ ਅਸਲ ਦੇ ਵਿੱਚ ਮਾਮਲਾ ਕੀ ਆ ਅਤੇ ਇਹਨਾਂ ਦਾ ਕਹਿਣਾ ਸੀਗਾ ਵੀ ਅਸੀਂ ਉਸ ਧੀ ਦੇ ਨਾਲ ਖੜੇ ਆ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਉਹੀ ਨਿਹੰਗ ਫੌਜਾਂ ਨੇ ਜਦੋਂ ਸਿਮਰਨ ਗਿੱਲ, ਐਡਵੋਕੇਟ ਸਿਮਰਨ ਗਿੱਲ ਵਾਲਾ ਕੇਸ ਹੁੰਦਾ ਤੇ ਉਸ ਦੇ ਹੱਕ ਦੇ ਵਿੱਚ ਖੜਦੇ ਆ ਅਤੇ ਹੁਣ ਇਹਨਾਂ ਨੇ ਕਿਹਾ ਉਸ ਧੀ ਦੇ ਵੀ ਅਸੀਂ ਹੱਕ ਦੇ ਵਿੱਚ ਖੜੇ ਆ। ਜ਼ਰੂਰ ਦੂਜਾ ਪੱਖ ਵੀ ਮੂਹਰੇ ਆ ਚੁੱਕਾ ਹੋਇਆ, ਪਰ ਹੁਣ ਗੱਲ ਇਹ ਆਂਦੀ ਆ ਉਹ ਕੁੜੀ ਤੇ ਇਲਜ਼ਾਮ ਲਗਾ ਰਹੇ ਆ। ਦੋਨੋਂ ਪੱਖ ਤੁਸੀਂ ਦੇਖ ਲਏ ਆ, ਸਿਆਣੇ ਤੁਸੀਂ ਹੋ, ਇਹ ਵੀ ਸਿਆਣੇ ਨੇ, ਇਹਨਾਂ ਨੇ ਵੀ ਦੋ ਪੱਖ ਦੇਖ ਲਏ ਆ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ। ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜੋ, ਕਿੱਦਾਂ ਦੇਖਦੇ ਹੋ ਵੀ ਕੁੜੀ ਨੇ ਸਾਡੇ ਨਾਲ ਜਦੋਂ ਜਾਣਕਾਰੀ ਸਾਂਝੀ ਕੀਤੀ, ਉਹਨੇ ਕਿਹਾ ਵੀ ਉਸ ਦੇ ਨਾਲ ਧੱਕਾ ਹੋਇਆ, ਪ੍ਰਸ਼ਾਸਨ ਨੇ ਤੱਕ ਕਾਰਵਾਈ ਨਹੀਂ ਕੀਤੀ। ਹੁਣ ਕਿਹਾ ਜਾ ਰਿਹਾ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ, ਪਰ ਹੁਣ ਗੱਲਾਂ ਇਹ ਆਉਣ ਲੱਗ ਗਈਆਂ ਪਤਾ ਨਹੀਂ ਮੁੰਡਾ ਤੇ ਹੈ ਕਿ ਬਾਹਰਲੇ ਦੇਸ਼ ਚਲਾ ਗਿਆ, ਕਿੱਥੇ ਹੈ ਕਿੱਥੇ ਨਹੀਂ ਹੈ। ਉਸਦੇ ਪਿਤਾ ਦਾ ਵੀ ਬਿਆਨ ਆਇਆ ਵੀ ਧੱਕਾ ਕੁੜੀ ਨਾਲ ਨਹੀਂ ਕੀਤਾ ਅਸੀਂ, ਕੁੜੀ ਸਾਡੇ ਨਾਲ ਧੱਕਾ ਕਰ ਰਹੀ ਹੈ।
ਬਿਲਕੁਲ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਵੀਰੇ ਕਮੈਂਟ ਪੜ੍ਹੇ, ਉਹਦੇ ਵਿੱਚ ਵੀਡੀਓ ਦੇਖੀ, ਸਾਨੂੰ ਵੀ ਬਹੁਤ ਜਾਣੀ ਕਿ ਕਮੈਂਟ ਕਰਨ ਵਾਲਿਆਂ ਨੂੰ ਵੀ ਅਸੀਂ ਕਹਿੰਦੇ ਆ ਚਲੋ ਕੋਈ ਵੀ ਗੱਲਬਾਤ ਹੋ ਗਈ ਆ, ਚਲੋ ਉਹਨੂੰ ਘੱਟ ਕਰਨਾ ਚਾਹੀਦਾ, ਨਾ ਕਿ ਉਹਨੂੰ ਆਪਾਂ ਮਦਦ ਕਰਨੀ ਚਾਹੀਦੀ ਆ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਅਸੀਂ ਤਾਂ ਜਾਣੀ ਕਿ ਹਰ ਵਾਰੀ ਖੜਦੇ ਆ, ਹੁਣ ਵੀ ਖੜਾਂਗੇ, ਇਹੋ ਜਿਹੀ ਗੱਲ ਨਹੀਂ ਭਾਜੀ। ਬਾਕੀ ਰਹੀ ਮੁੰਡੇ ਦੀ ਗੱਲ, ਮੁੰਡੇ ਨੇ ਗਲਤ ਕੰਮ ਕਰਿਆ ਬਹੁਤ ਜ਼ਿਆਦਾ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ। ਬਾਕੀ ਜੋ ਕਾਨੂੰਨ ਨੇ ਸਜ਼ਾ ਦੇਣੀ ਆ, ਕਾਨੂੰਨ ਨੇ ਸਜ਼ਾ ਦੇਣੀ ਆ, ਭੱਜਣ ਅਸੀਂ ਦਿੰਦੇ ਨਹੀਂ, ਇਹ ਵੀ ਗੱਲ ਆ, ਨਹੀਂ ਦਿੰਦੇ। ਕਾਨੂੰਨ ਦਾ ਕੰਮ ਆ ਉਹਨੂੰ ਸਜ਼ਾ ਦੇਣਾ, ਸਾਡਾ ਕੰਮ ਆ ਉਹਨੂੰ ਕੈਨੇਡਾ ਚਲੇ ਜਾਊਗਾ, ਚੰਨ ਤੇ ਚਲੇ ਜਾਊਗਾ, ਚੰਨ ਤੱਕ ਸਿੰਘ ਬੈਠੇ ਆ, ਤੁਸੀਂ ਹਿਸਾਬ ਲਾ ਲਓ।
ਕਿੱਥੇ ਨਹੀਂ ਹੈਗਾ ਪੰਜਾਬੀ, ਕਿੱਥੇ ਜਾ ਕੇ ਬੰਦਾ ਲੁਕ ਜੂਗਾ? ਇਹ ਨਹੀਂ ਗੱਲ ਹੈਗੀ, ਭੱਜਣ ਨਹੀਂ ਦਿੰਦੇ, ਕਾਨੂੰਨ ਉਹਨੂੰ ਸਜ਼ਾ ਦਊਗਾ ਜਿਹੜੀ ਉਹਦੀ ਬਣਦੀ ਸਜ਼ਾ। ਬਾਕੀ ਜੋ ਹਾਲਾਤ ਅੱਗੇ ਦੇ ਹੋਣਗੇ ਉਹ ਅੱਗੇ ਦੇਖਾਂਗੇ। ਅੱਜ ਉਹਦੇ ਨਾਲ ਅਸੀਂ ਡਟ ਕੇ ਖੜੇ ਹਾਂ ਪੂਰੇ ਐਨ।
ਕੁੜੀ ਨੇ ਇਹ ਵੀ ਗੱਲ ਕਹੀ ਆ ਵੀ ਜੇ ਅੰਮ੍ਰਿਤਪਾਲ ਮਹਿਰੋਂ ਪੰਜਾਬ ਦੇ ਵਿੱਚ ਹੁੰਦਾ ਤਾਂ ਮੈਨੂੰ ਇਨਸਾਫ ਮਿਲ ਜਾਣਾ ਸੀਗਾ, ਤੇ ਜ਼ਰੂਰ ਨਿਹੰਗ ਫੌਜਾਂ ਨਾਲ ਖੜੀਆਂ ਨੇ।
ਹਾਂਜੀ ਵੀਰੇ, ਇਹ ਸੁਣ ਕੇ ਵੀ ਸਾਨੂੰ ਐਂ ਲੱਗਿਆ, ਦੇਖੋ ਇੱਕ ਅੰਮ੍ਰਿਤਪਾਲ ਦੀ ਗੱਲ ਨਹੀਂ ਹੈਗੀ, ਇੱਥੇ ਕਈ ਅੰਮ੍ਰਿਤਪਾਲ ਨੇ ਮਹਾਰਾਜ ਦੇ। ਜੇ ਆਪਾਂ ਨਾਂ ਕਰਕੇ ਕਹੀਏ ਵੀ ਅੰਮ੍ਰਿਤਪਾਲ, ਤਾਂ ਸਾਰੇ ਅੰਮ੍ਰਿਤਪਾਲ ਹੀ ਨੇ। ਇਹਨੂੰ ਤੁਸੀਂ ਕਿਸੇ ਵੀ ਅੰਮ੍ਰਿਤਪਾਲ ਨਾਲ ਤੁਸੀਂ ਜੋੜ ਕੇ ਦੇਖ ਸਕਦੇ ਹੋ। ਸੇਵਾ ਉਵੇਂ ਹੀ ਚੱਲ ਰਹੀ ਆ, ਇਹ ਚੱਲਦੀ ਰਹਿਣੀ ਆ। ਖਾਲਸਾ ਕਦੇ ਬੀਜ ਨਾਸ਼ ਨਹੀਂ ਹੁੰਦਾ ਕਿਸੇ ਵੀ ਰੂਪ ਸਰੂਪ ਦੇ ਵਿੱਚ। ਠੀਕ ਆ, ਅੱਜ ਤੁਸੀਂ ਸਾਨੂੰ ਕਵਰ ਕਰ ਰਹੇ ਹੋ, ਕਈ ਧੀਆਂ ਦੇ ਭੈਣਾਂ ਦੇ ਅਸੀਂ ਇਹੋ ਜਿਹੇ ਮਸਲੇ ਕਰੇ ਆ ਜਿਹੜੇ ਕਿ ਸਾਨੂੰ ਅਸੀਂ ਨਾ ਕਦੇ ਆਪ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀ, ਨਾ ਸਾਡੀ ਕਿਸੇ ਨੇ ਬਣਾਈ। ਇਹ ਆ ਵੀ ਅਸੀਂ ਵੀ ਦੱਸਣਾ ਚਾਹੁੰਦੇ ਆ, ਜੇ ਸਾਡੀ ਕਿਤੇ ਧੀ ਭੈਣ ਨੂੰ ਕਿਤੇ ਜ਼ਰੂਰਤ ਪੈਂਦੀ ਆ ਤਾਂ ਸਾਡੇ ਨਾਲ ਜਦੋਂ ਮਰਜ਼ੀ ਰਾਬਤਾ ਕਾਇਮ ਕਰ ਸਕਦੇ ਆ, ਸਾਨੂੰ ਮਿਲ ਸਕਦੇ ਆ। ਇਹ ਨਾ ਵੀ ਤੁਸੀਂ ਜੇ ਤੁਹਾਡੇ ਨਾਲ ਧੱਕਾ ਹੋਇਆ, ਦੇਖੋ ਕੁੜੀ ਸਾਹਮਣੇ ਆਈ ਆ, ਅਸੀਂ ਉਹਨੂੰ ਵੀ ਕਹਿੰਦੇ ਆ ਵੀ ਸ਼ਾਬਾਸ਼। ਦੇਖੋ ਇੱਕ ਬੰਦੇ ਨਾਲ ਐਕਸੀਡੈਂਟ ਹੋਇਆ, ਕੋਈ ਵੀ ਗੱਲਬਾਤ ਹੋਈ ਆ ਉਹਦੇ ਨਾਲ, ਉਹਨੇ ਦੱਸੀ ਆ, ਅੱਜ ਆਪਾਂ ਗੱਲ ਕਰ ਰਹੇ ਆ। ਕਈ ਧੀਆਂ ਇਹੋ ਜਿਹੀਆਂ ਨੇ ਜਿਹੜੀਆਂ ਦੱਸਦੀਆਂ ਹੀ ਨਹੀਂ ਗੀਆਂ, ਦੱਸਣਾ ਚਾਹੀਦਾ, ਹਰ ਇੱਕ ਗੱਲ ਦਾ ਬਾਬਾ ਜੀ ਹੱਲ ਆ। ਬਾਕੀ ਉਹਨੂੰ ਲਿਆਵਾਂਗੇ ਆਪਾਂ ਲੱਭ ਕੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਜਿੱਥੇ ਮਰਜ਼ੀ ਹੋਵੇ।
ਹਾਂ, ਜਿੱਥੇ ਮਰਜ਼ੀ ਹੋਵੇ, ਜਿੱਥੇ ਬਾਹਰ ਭੱਜੂਗਾ, ਬਾਹਰ ਸਿੰਘ ਨਹੀਂ ਹੈਗੇ ਸਾਡੇ, ਕੀ ਪਤਾ ਜਿੱਥੇ ਭੱਜਿਆ ਉੱਥੇ ਅੰਮ੍ਰਿਤਪਾਲ ਮਹਿਰੋਂ ਅੱਗੇ ਹੀ ਬੈਠਾ ਹੋਵੇ। ਇਹ ਵੀ ਤਾਂ ਗੱਲ ਆ ਨਾ, ਇਹ ਮਹਾਰਾਜ ਜਾਣਦਾ। ਮੈਂ ਕਹਿ ਰਿਹਾ ਅੰਮ੍ਰਿਤਪਾਲ ਸਾਰੇ ਅੰਮ੍ਰਿਤਪਾਲ ਹੀ ਨੇ ਇੱਥੇ, ਅੰਮ੍ਰਿਤਪਾਲ ਹੀ ਨੇ ਮਹਾਰਾਜ ਦੇ। ਜੇ ਆਪਾਂ ਨਾਂ ਕਰਕੇ ਵੀ ਮੁੱਖ ਰੱਖਦੇ ਆ ਵੀ ਠੀਕ ਆ, 10 ਗੁਰੂ ਸਾਹਿਬਾਨ ਨੇ, ਦਸਾਂ ਦੇ ਗੁਰੂਆਂ ਦੇ ਵੀ ਨਾਂ ਆਪਾਂ ਦੇਖੀਏ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੈ ਤਾਂ ਪਹਿਲੀ ਵੀ ਉਹੀ ਨੇ, ਦਸਵੇਂ ਵੀ ਵੀਰੇ ਉਹੀ ਨੇ। ਪਰ ਗੱਲ ਇਹ ਆ, ਜੇ ਆਪਾਂ ਨਾਂ ਦੀ ਗੱਲ ਕਰੀਏ, ਇੱਕ ਮਾਂ ਦੇ ਚਾਰ ਬੱਚੇ ਆ, ਅਲੱਗ-ਅਲੱਗ ਨਾਂ ਰੱਖਦੀ ਆ। ਤੇ ਮੈਂ ਕਹਿੰਦਾ ਨਾਂ ਮੈਟਰ ਨਹੀਂ ਕਰਦਾ, ਕੀ ਪਤਾ ਉਹਦੇ ਮਨ ਦੇ ਵਿੱਚ ਐ ਆ ਵੀ ਮੈਂ ਭੱਜੂਗਾ ਇੱਧਰ ਉੱਧਰ, ਨਹੀਂ ਭੱਜਣ ਨਹੀਂ ਦਿੰਦੇ। ਬਾਕੀ ਜੋ ਕਾਨੂੰਨ ਬਣਦੀ ਸਜ਼ਾ ਉਹਨੂੰ ਦਊਗਾ ਔਰ ਦਵਾਵਾਂਗੇ, ਇਹ ਜ਼ੋਰ ਲਾਵਾਂਗੇ ਪੂਰਾ।
ਪਰ ਕਾਨੂੰਨ ਵੀ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਵੀ ਸਮਾਂ ਲਗਾ ਦਿੱਤਾ ਕਾਨੂੰਨ ਨੇ? ਉਹ ਕੁੜੀ ਕਹੀ ਜਾਂਦੀ ਸੀ ਮੈਂ ਤਾਂ 6 ਮਹੀਨੇ ਹੋ ਗਏ, ਮੇਰਾ ਪਰਿਵਾਰ 6 ਮਹੀਨੇ ਹੋ ਗਿਆ, ਅਸੀਂ ਦਰ ਦਰ ਦੀ ਠੋਕਰਾਂ ਖਾਈ ਜਾਂਦੇ ਆ, ਅਸੀਂ ਜਿਹੜਾ ਇਹ ਕਦੇ ਕਿਸੇ ਥਾਣੇ ਜਾਂਦੇ ਆ, ਕਦੇ ਕਿਸੇ ਥਾਣੇ ਜਾਂਦੇ ਆ, ਕਦੇ ਕਿਸੇ ਦਫ਼ਤਰ ਜਾਂਦੇ ਆ, ਕਦੇ ਕਿਸੇ ਦਫ਼ਤਰ ਜਾਂਦੇ ਆ। ਐ ਨਹੀਂ ਲੱਗਦਾ ਵੀ ਹੁਣ ਇਨਸਾਫ ਨੂੰ ਕਿਤੇ ਨਾ ਕਿਤੇ ਦੇਰੀ ਹੋਣ ਲੱਗ ਗਈ ਹੈ?
ਹੋ ਰਹੀ ਆ, ਪਰ ਕਿਤੇ ਨਾ ਕਿਤੇ ਸੁਧਾਰ ਵੀ ਹੋ ਰਿਹਾ ਵੀਰੇ। ਕਿਤੇ ਨਾ ਕਿਤੇ ਸੋਸ਼ਲ ਮੀਡੀਆ ਰਾਹੀਂ ਆਪਾਂ ਇਹ ਵੀ ਦੇਖਦੇ ਹਾਂ, ਭੈਣਾਂ ਸਾਡੀਆਂ ਪ੍ਰਚਾਰ ਕਰ ਰਹੀਆਂ, ਚਾਹੇ ਉਹ ਕਿਸੇ ਪਾਰਟੀ ਦੇ ਬਾਬਤ ਵੀ ਹੋਣ। ਮੈਂ ਪਾਰਟੀ ਕਰਕੇ ਨਹੀਂ ਦੇਖਦਾ, ਕੋਈ ਪ੍ਰਚਾਰ ਕਰਦਾ ਕੋਈ ਧੀਆਂ ਭੈਣਾਂ ਲਈ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਸਰਕਾਰਾਂ ਨੂੰ ਵੀ ਆਉਣਾ ਚਾਹੀਦਾ, ਉਹਨਾਂ ਦਾ ਵੀ ਮੁੱਢਲਾ ਫਰਜ਼ ਆ। ਪਰ ਅੱਜ ਜੇ ਸਮਾਂ ਦੇਖਦੇ ਹਾਂ, ਕਿਤੇ ਨਾ ਕਿਤੇ ਆਪਣੇ ਜਿਵੇਂ ਮਾਨਸੂਨ ਤੁਹਾਨੂੰ ਪਤਾ ਹੀ ਆ, ਬਰਸਾਤਾਂ ਵਾਲੇ ਹਾਲਾਤ ਨੇ, ਲੱਗੇ ਆ ਕੰਮਕਾਰ, ਪਰ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਮੈਟਰ ਵੀ ਜੋ ਵੀ ਆ ਉਹਨੂੰ ਬੈਠ ਕੇ, ਉਹਨੇ ਬਹੁਤ ਗਲਤ ਕਰਿਆ, ਉਹਨੂੰ ਜੋ ਵੀ ਬਣਦੀ ਆ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ।
ਧੀਆਂ ਨੂੰ ਅਸੀਂ ਕਹਿੰਦੇ ਹਾਂ ਅਸੀਂ ਧੀਆਂ ਦੇ ਰਾਖੇ ਆ, ਤੇ ਪੰਜਾਬ ਦੇ ਵਿੱਚ ਧੀਆਂ ਨੂੰ ਇਨਸਾਫ ਨਹੀਂ ਮਿਲ ਰਿਹਾ।
ਹਾਂ, ਬਾਕੀ ਜੇ ਕਾਨੂੰਨ ਮਿਲੂਗਾ ਜੇ ਕਾਨੂੰਨ ਨਹੀਂ ਸਜ਼ਾ ਦਊਗਾ। ਦੇਖੋ ਪਹਿਲਾ ਕੰਮ ਆ ਸਾਡਾ, ਜੇ ਅਸੀਂ ਕੋਈ ਕੰਮ ਕਰਦੇ ਆ ਉਹ ਸੁਰਖਰੀ ਹੋ ਜਾਂਦੀ ਆ ਸਵੇਰ ਦੀ, ਵੀ ਆਹ ਕੰਮ ਕਰਿਆ ਸਿੰਘਾਂ ਨੇ, ਹਨਾ, ਸਵੇਰੇ ਰੌਲਾ ਪੈ ਜਾਂਦਾ। ਅਸੀਂ ਕਹਿੰਦੇ, ਅਸੀਂ ਕਾਨੂੰਨ ਤਾਂ ਕਹਿੰਦੇ ਆ ਪਹਿਲ ਦੇ ਆਧਾਰ ਤੇ ਵੀ ਕਾਨੂੰਨ ਕਰੇ, ਅਸੀਂ ਫੜ ਕੇ ਲਿਆਵਾਂਗੇ, ਕਿੱਥੇ ਲੁੱਕ ਜੂਗਾ, ਅਸੀਂ ਲੱਭ ਕੇ ਲਿਆਵਾਂਗੇ, ਸਾਡੀ ਨਜ਼ਰ ਆ, ਇਹੋ ਜਿਹੀ ਗੱਲ ਨਹੀਂ। ਤੁਹਾਡੀ ਜੇ ਅਸੀਂ ਖਬਰ ਦੇਖੀ ਆ ਤਾਂ ਹੀ ਤੁਹਾਡੇ ਨਾਲ ਗੱਲ ਕਰ ਰਹੇ ਆ। ਅਸੀਂ ਵੀ ਦੇਖਾਂਗੇ ਆਲੇ ਦੁਆਲੇ ਸਿੰਘ ਬੈਠੇ ਆ, ਕੋਈ ਨਾ ਕੋਈ ਉਹਨੂੰ ਭਾਲ ਲਾਂਗੇ। ਪਰ ਇਹ ਆ ਵੀ ਕਾਨੂੰਨ ਨੂੰ ਵੀ ਸਜ਼ਾ ਦੇਣੀ ਚਾਹੀਦੀ ਆ, ਜੋ ਆਪਣੇ ਸਾਡੇ ਤੌਰ ਤੇ ਸਾਨੂੰ ਲੱਗੂਗਾ ਸਿਆਣੇ ਸਿੰਘਾਂ ਦੇ ਨਾਲ ਸਲਾਹ ਕਰਕੇ ਜੋ ਸਾਡੇ ਤੌਰ ਤੇ ਵੀ ਉਹਨੂੰ ਬਣਦੀ ਸਜ਼ਾ ਹੋਊਗੀ। ਉਹ ਵੱਡੇ ਜਥੇਦਾਰ ਸਾਡੇ ਤੋਂ ਹੀ ਬੈਠੇ ਆ, ਅਸੀਂ ਵੀ ਕਿਤੇ ਦਲ ਦੇ ਨਾਲ ਜੁੜੇ ਆ, ਕਿਸੇ ਦੇ ਨਾਲ ਸਮਰਪਿਤ ਆ ਅਸੀਂ ਵੀ ਕਿਸੇ ਨੂੰ।
ਫੌਜਾਂ ਸਾਰੇ ਤੁਸੀਂ ਕਿਹਾ ਵੀ ਸਾਰੇ ਵਿਸ਼ਵ 'ਚ ਹੀ ਬੈਠੀਆਂ।
ਇਹ ਸਾਰਿਆਂ ਦਾ ਫਿਰ ਸਤਿਕਾਰ ਆ ਨਾ ਭਾਜੀ। ਹੁਣ ਮੈਂ ਕੋਈ ਆਪਣੇ ਆਪ ਕਹਿ ਦੇਵਾਂ ਗੱਲ, ਇਹ ਪੰਥ ਆ ਮਹਾਰਾਜ ਦਾ। ਅਸੀਂ ਇੱਕ ਆ ਦਰਖਤ ਖੜਾ, ਅਸੀਂ ਪੱਤੇ ਆ, ਫਲ ਆ, ਇਹਦੇ ਫਲ ਫੁੱਲ ਆ ਭਾਜੀ, ਜੁੜੇ ਆ ਕਿਤੇ ਨਾ ਕਿਤੇ। ਬੀਜ ਨਾਸ਼ ਨਹੀਂ ਹੈਗਾ, ਸਿੰਘ ਬਹੁਤ ਚੜ੍ਹਦੀ ਕਲਾ ਵਾਲੇ ਨੇ। ਔਰ ਦੇਖਿਓ ਤੁਸੀਂ ਸਿੰਘਾਂ ਦੀ ਆਵਾਜ਼ ਆਊਗੀ ਔਰ ਚੜ੍ਹਦੀ ਕਲਾ ਹੋਊਗੀ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ, ਮੇਰੇ ਹਿਸਾਬ ਨਾਲ ਉਹ ਆਪ ਸਾਹਮਣੇ ਵੀ ਆਊਗਾ।
ਕਈ ਵਾਰੀ ਨਾ ਅਸੀਂ ਕਹਿੰਦੇ ਆ ਵੀ ਸਿੰਘਾਂ ਅਸੀਂ ਇੱਜ਼ਤਾਂ ਦੀ ਰਾਖੀਆਂ ਕੀਤੀਆਂ, ਪਰ ਇਹੋ ਜਿਹੇ ਵੀਡੀਓਜ਼ ਕਈ ਵਾਰੀ ਜਿਹੜੇ ਵਾਇਰਲ ਕਰਨ ਵਾਲੇ ਹੁੰਦੇ ਆ, ਚਲੋ ਇਹ ਕੇਸ ਦੇ ਵਿੱਚ ਤਾਂ ਹਜੇ ਪੈਰਵਾਈ ਹੋਏਗੀ, ਹਜੇ ਸੱਚ ਹਜੇ ਹੋਰ ਆਣਾ, ਹਜੇ ਸੱਚ ਹੋਰ ਮੂਹਰੇ ਆਣਾ, ਕੁਛ ਨਾ ਕੁਛ ਆਇਆ, ਕੁਛ ਨਾ ਕੁਛ ਕੁੜੀ ਨੇ ਆਪਣੇ ਮੂੰਹੋਂ ਦੱਸਿਆ ਤੇ ਕੁਛ ਹਜੇ ਹੋਰ ਜਿਹੜਾ ਉਹ ਸੱਚ ਉਹ ਪਤਾ ਲੱਗੇਗਾ। ਪਰ ਇਹੋ ਜਿਹੇ ਜਿਹੜੇ ਲੋਕ ਵੀਡੀਓ ਵਾਇਰਲ ਕਰਦੇ ਆ, ਕਈ ਵਾਰੀ ਉਹ ਦਸਤਾਰਾਂ ਵਾਲੇ ਹੁੰਦੇ ਆ, ਉਹ ਸਿੰਘ ਹੁੰਦੇ ਆ, ਨਾਮ ਦੇ ਪਿੱਛੇ ਸਿੰਘ ਲਾਈ ਜਾਂਦੇ ਆ। ਇਹਦਾ ਵੀ ਨਾਮ ਪ੍ਰਭ ਸੀਗਾ, ਇਹਦੇ ਨਾਮ ਪਿੱਛੇ ਵੀ ਸਿੰਘ ਲੱਗਿਆ ਹੋਇਆ ਸੀ, ਦਸਤਾਰ ਇਹਨੇ ਵੀ ਬੰਨੀ ਹੋਈ ਸੀਗੀ।
ਉਹੀ ਤਾਂ ਗੱਲ ਹੈ ਨਾ ਭਾਜੀ, ਆਪਾਂ ਜਿੱਥੇ ਪ੍ਰਚਾਰ ਕਰਦੇ ਆ ਨਾ, ਆਪਣੇ ਆਪ ਦੇ ਵਿੱਚ ਪ੍ਰਚਾਰ ਦੀ ਬਹੁਤ ਲੋੜ ਆ। ਜਿੱਥੇ ਆਪਾਂ ਇੰਨੀਆਂ ਇੰਨੀਆਂ ਇਮਾਰਤਾਂ ਬਣਾ ਰਹੇ ਆ ਗੁਰੂ ਘਰ ਦੇ ਵਿੱਚ, ਠੀਕ ਆ, ਮੈਂ ਨਹੀਂ ਕਹਿੰਦਾ, ਹਰ ਇੱਕ ਬੰਦਾ ਕਹਿੰਦਾ ਮੇਰਾ ਘਰ ਵਧੀਆ ਹੋਵੇ, ਗੁਰੂ ਘਰ ਨੇ ਸਾਡੇ, ਪਰ ਨਾਲ ਦੀ ਨਾਲ ਸਾਨੂੰ ਪ੍ਰਚਾਰ। ਹੁਣ ਦੇਖੋ, ਮੈਂ ਵਿਸ਼ਾ ਇਹ ਨਹੀਂ ਹੈਗਾ, ਫਿਰ ਵੀ ਕਹਿਣਾ, ਦੇਖੋ ਉਹ ਜਿਹੜੇ ਮੁੰਡੇ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਕੀ ਨਾਂ ਦਾ, ਸੁਰੇਸ਼ ਸਿੰਘ ਖਾਲਸਾ, ਪ੍ਰਵਾਸੀ ਸਾਡਾ ਵੀਰ, ਉਹਨੂੰ ਤਾਂ ਦੇਖੋ ਕਿੰਨਾ ਉਹਦੀ ਚੜ੍ਹਦੀ ਕਲਾ ਕਰਾ ਰਹੇ ਆ ਵੀ ਹਾਂ ਵੀ ਉਹਨੂੰ ਮਿਲਣ ਜਾ ਰਿਹਾ ਪੱਤਰਕਾਰ ਵੀ, ਕਿੱਥੇ ਸਾਨੂੰ ਸਮਝੋ ਵੀ ਮਿਹਨਤ ਕਰਨੀ ਪੈ ਰਹੀ ਆ ਵੀ ਭਾਜੀ ਆਓ ਸਾਨੂੰ ਮਿਲੋ। ਤੁਸੀਂ ਇਹ ਵੀ ਤਾਂ ਗੱਲ ਸਮਝੋ ਨਾ ਭਾਜੀ, ਸਾਨੂੰ ਪ੍ਰਚਾਰ ਦੀ ਲੋੜ ਆ। ਸਾਡੀਆਂ ਜਥੇਬੰਦੀਆਂ ਨੂੰ ਬੇਨਤੀ ਆ ਸਾਡੀ, ਅਸੀਂ ਖੁਦ ਪ੍ਰਚਾਰਕ ਹਾਂ, ਸਾਡਾ ਕੋਈ ਪ੍ਰਚਾਰ ਪ੍ਰਸਾਰ ਨਹੀਂ ਹੈਗਾ, ਕੋਈ ਸੋਰਸ ਨਹੀਂ ਹੈਗਾ। ਕਹਿਣ ਦਾ ਭਾਵ ਹੁਣ ਇੱਕ ਬੰਦੇ ਦੇ ਕੋਲੇ ਕੁਝ ਨਹੀਂ ਹੈਗਾ, ਉਹਦੇ ਆਪਾਂ ਮਗਰ ਲੱਗੇ ਆ। ਇੱਕ ਗੱਲ ਕਰ ਰਿਹਾ ਮੈਂ, ਉਹਨਾਂ ਦਾ ਕੋਈ ਦੁਸ਼ਮਣ ਨਹੀਂ ਹੈਗਾ, ਉਹ ਸਾਡੇ ਭਰਾ ਨੇ। ਮੈਂ ਤਾਂ ਇਸ ਨਜ਼ਰ ਨਾਲ ਕਦੇ ਵੀ ਨਹੀਂ ਦੇਖਦਾ, ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਸਾਰੇ ਆਪਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ, ਮਹਾਰਾਜ ਨੇ ਕਿਹਾ ਸਾਰੇ ਜਿਹੜੇ ਇਨਸਾਨ ਨੇ ਉਹ ਇੱਕ ਨੇ, ਤਾਂ ਹੀ ਉਹਨਾਂ ਨੇ ਇੱਕ ਓੰਕਾਰ ਦਾ ਉਪਦੇਸ਼ ਦਿੱਤਾ ਆਪਾਂ ਨੂੰ। ਇਹ ਗੱਲ ਆ। ਬਾਕੀ ਤੁਸੀਂ ਪੁੱਛ ਸਕਦੇ ਆ ਵੀ ਵੀਰੇ ਅਸੀਂ ਉਹ ਬਿਲਕੁਲ ਕੁੜੀ ਦੇ ਨਾਲ ਸਹਿਮਤ ਆ, ਭੈਣ ਦੇ ਨਾਲ। ਸਾਨੂੰ ਜਦੋਂ ਵੀ ਆਵਾਜ਼ ਲਗਾਊਗੀ ਕੋਈ ਹੋਰ ਵੀ ਭੈਣ ਇਹਦੇ ਤੋਂ ਇਲਾਵਾ ਵੀ, ਅਸੀਂ ਤਾਂ ਵੀ ਖੜੇ ਆ ਵੀਰੇ। ਸਾਡੇ ਲਈ ਤਾਂ ਰੋਜ਼ ਸਮਝ ਲਓ ਇੱਕ
ਵੀ ਕਈ ਵਾਰੀ ਦੇਖ ਕੇ ਮਨ ਨਹੀਂ ਦੁਖਦਾ ਪੰਜਾਬ ਦੇ ਵਿੱਚ ਇਹ ਸਭ?
ਦੁਖੀ ਹੁੰਦਾ ਮਨ। ਅਸੀਂ ਕਹਿੰਦੇ ਆ ਤੁਸੀਂ, ਅਸੀਂ ਸੇਵਾ ਕਰਦੇ ਆ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਸਾਨੂੰ ਕੋਈ ਅਹੁਦਾ ਦਿਓ, ਪਰ ਤੁਹਾਨੂੰ ਆਪਣੇ ਆਪ ਨੂੰ ਨਹੀਂ ਪਤਾ ਵੀ ਹਾਂ।
ਧੀਆਂ ਦੀ ਗੱਲ ਕਰ ਰਹੇ ਆ, ਜਦੋਂ ਧੀਆਂ ਨਾਲ ਇਹੋ ਜਿਹੇ ਕੇਸਿਸ ਹੁੰਦੇ ਆ ਤਾਂ ਮਨ ਨਹੀਂ ਦੁਖਦਾ?
ਭਾਜੀ, ਜੇ ਆਪਾਂ ਆਪ ਕਮਾਂਡ ਕਰਾਂਗੇ ਨਾ, ਫਿਰ ਨਹੀਂ ਹੋਊਗਾ। ਇਹ ਵੀ ਗੱਲ ਆ, ਕਿਤੇ ਨਾ ਕਿਤੇ ਆਪਾਂ ਆਪਣਾ, ਹਾਂ ਕਰੋ ਖਾਲਸਾ ਕਮਾਂਡ, ਖਾਲਸਾ ਰਾਜ।
ਖਾਲਸਾ ਕਮਾਂਡ ਕਰੇਗਾ।
ਆਪਾਂ ਗੱਲ ਤਾਂ ਕਰਦੇ ਹਾਂ ਖਾਲਸਾ ਰਾਜ ਦੀ, ਪਰ ਆਪਾਂ ਉਹਦੇ ਲਈ ਕੀ ਕਰ ਰਹੇ ਹਾਂ? ਆਪਾਂ ਜੇ ਆਪਣੇ ਆਪ ਨੂੰ ਪੁੱਛੀਏ ਤਾਂ ਆਪਾਂ ਕੀ ਕਰ ਰਹੇ ਹਾਂ? ਦੇਖੋ, ਅਸੀਂ ਕਿਸੇ ਦੇ ਵਰਖਲਾਫ ਨਹੀਂ ਹੈਗੇ। ਅੱਜ ਹਰ ਇੱਕ ਧਰਮ ਦੇ ਆਲੇ ਦੁਆਲੇ ਤੁਸੀਂ ਨਿਗਾਹ ਮਾਰ ਲਓ, ਇੱਥੇ ਵੀ ਪਰੇਡ ਹੁੰਦੀ ਆ। RSS ਜੇ ਮੈਂ ਨਾਂ ਵੀ ਲੈ ਦੇਵਾਂ, ਉਹਨਾਂ ਦੀ ਪਰੇਡ ਹੁੰਦੀ ਆ। ਪਰ ਸਾਡੇ ਕਿਤੇ ਵੀ ਦੇਖੋ ਬਹੁਤ ਘੱਟ ਪ੍ਰਚਾਰ ਆ, ਹੈਗਾ ਵਾ। ਮੈਂ ਇਹ ਨਹੀਂ ਕਹਿੰਦਾ ਵੀ, ਫਿਰ ਮੈਂ ਕਹਿ ਰਿਹਾ ਵੀ ਘੱਟ ਨਹੀਂ ਹੈਗਾ, ਬੀਜਨਾਸ਼ ਨਹੀਂ ਹੈਗਾ, ਹੈਗਾ ਪ੍ਰਚਾਰ ਹੈਗਾ, ਪਰ ਪ੍ਰਚਾਰ ਜ਼ਿਆਦਾ ਹੋਣਾ ਚਾਹੀਦਾ। ਤੁਸੀਂ ਦੇਖੋ ਇਤਿਹਾਸ ਲੋਕਾਂ ਦੇ ਤੇ ਆਪਣੇ ਦੇਖੋ ਇਤਿਹਾਸ, ਤੁਸੀਂ ਹਰ ਦਿਨ ਸ਼ਹੀਦਾਂ ਦਾ ਦਿਨ ਆ, ਹਰ ਦਿਨ ਇੱਕ ਸ਼ਹੀਦ ਹੋਇਆ ਸਿੰਘ, ਤੁਸੀਂ ਹਿਸਾਬ ਲਾ ਲਓ ਵੀਰੇ।
ਲੋਕਾਂ ਦੇ ਮਨ 'ਚ ਤੁਸੀਂ ਕਿਹਾ ਵੀ ਹਾਂ ਵੀ ਸਿੰਘ ਜਿਹੜੇ ਆ ਆਪ ਸਭ ਕੁਝ ਕਰਨਗੇ ਤੇ ਆਪ ਹੀ ਫੈਸਲਾ ਕਰਨਗੇ, ਤਾਂ ਤੁਸੀਂ ਕਹਿੰਦੇ ਹੋ ਇੱਕ ਡਰ ਵੀ ਹੋਏਗਾ ਮਨ ਦੇ ਵਿੱਚ ਵੀ ਹਾਂ ਕੁਝ ਕਿਸੇ ਨਾਲ ਕੁਝ ਗਲਤ ਕਰਾਂਗੇ ਤਾਂ ਸਿੰਘ ਬੈਠੇ ਨੇ।
ਨਹੀਂ, ਬਿਲਕੁਲ। ਦੇਖੋ, ਜਦੋਂ ਤੋਂ ਆਪਾਂ ਦੀਪ ਸਿੱਧੂ ਨੂੰ ਜਾਂ ਆਪਾਂ ਗਾਣ ਵਾਲੇ ਉਹ ਮੁੰਡੇ ਦੀ ਵੀ ਗੱਲ ਕਰੀਏ, ਸਿੱਧੂ ਮੂਸੇ ਵਾਲੇ ਦੀ ਵੀ, ਉਹਨਾਂ ਨੇ ਵੀ ਆਪਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੀ ਆ। ਗੱਲ ਇਹ ਆ, ਤੁਸੀਂ ਜਾਗੋ ਪੰਜਾਬੀਓ, ਸਿੰਘੋ, ਸੂਰਮਿਓ, ਤੁਸੀਂ ਜਾਗੋ। ਪਹਿਲਾਂ ਤਾਂ ਗੁਰੂ ਨਾਲ ਜੁੜੋ, ਕਿਸੇ ਬੰਦੇ ਨਾਲ ਪਾਰਟੀ ਨਾਲ ਨਾ ਜੁੜੋ। ਸੱਚ ਕਹਿ ਰਿਹਾ, ਸਿੱਧਾ ਗੁਰੂ ਨਾਲ ਕੰਟੈਕਟ ਰੱਖੋ, ਕਿਸੇ ਬੰਦੇ ਨਾਲ ਕੰਟੈਕਟ ਨਾ ਰੱਖੋ। ਗੁਰੂ ਨੇ ਤਾਂ ਰੱਖਿਆ ਹੀ ਨਹੀਂ, ਉਹਨੇ ਤਾਂ ਸਿੱਧਾ ਹੀ ਜੋੜਿਆ। ਫਿਰ ਵੀ ਇੰਨੇ ਸਾਧੂਆਂ ਦੇ ਜਾ ਜਾ ਫਿਰ ਆਪਾਂ ਕਹਿੰਦੇ ਆ ਸਾਡੇ ਨਾਲ ਆਹ ਹੋ ਗਿਆ। ਇਹ ਵੀ ਨਾ ਕਿਤੇ ਨਾ ਕਿਤੇ ਸਰਦਾਰਾਂ ਦੇ ਆਪਣੇ ਗੁਰੂਦੁਆਰਿਆਂ ਦੇ ਵਿੱਚ ਹੀ ਇਹ ਮੁੱਦੇ ਚੱਲ ਰਹੇ ਆ ਨਾ। ਕਿਉਂ ਸਾਡਾ ਪ੍ਰਚਾਰ ਨਹੀਂ ਹੈਗਾ? ਜੇ ਸਾਡੇ ਪ੍ਰਚਾਰਕ ਹੋਣਗੇ ਉਹ ਸੋਹਣਾ।
ਬਾਬਾ ਜੀ, ਅਸੀਂ ਇਸ ਮੁੱਦੇ ਤੇ ਆਉਂਦੇ ਹਾਂ, ਕਿੱਦਾਂ ਦੇਖਦੇ ਹੋ ਹੁਣ ਕਿ ਵੀ ਇੱਕ ਪਾਸੇ ਕੁੜੀ ਨੂੰ ਆਪ ਮੂਹਰੇ ਆਉਣਾ ਪਿਆ ਵੀ ਦੱਸਣ ਵਾਸਤੇ, ਕਾਰਵਾਈ ਨਹੀਂ ਹੋਈ, ਆਪ ਮੂਹਰੇ ਆਉਣਾ ਪਿਆ ਤਾਂ ਜਾ ਕੇ ਕਾਰਵਾਈ ਹੋਣੀ ਸ਼ੁਰੂ ਹੋਈ।
ਹਾਂਜੀ, ਜੇ ਮੇਰੀ ਨਜ਼ਰ ਨਾਲ ਤੁਸੀਂ ਦੇਖੋ, ਜੇ 100 ਚਪੇੜ ਮੁੰਡੇ ਤੇ ਬਣਦੀ ਆ ਤਾਂ 50 ਕੁੜੀ ਦੇ ਵੀ ਨੇ ਬਣਦੀਆਂ ਨੇ ਜੀ। ਜਿਹੜੀ ਉਹਦੀ ਗਲਤੀ ਆ, ਇੱਕ ਮਰਿਆਦਾ ਹੁੰਦੀ ਆ। ਸਾਡਾ ਤਾਂ ਇਹ ਗਹਿਣਾ, ਜੇ ਆਪਾਂ ਇਹ ਗੱਲ ਕਰੀਏ, ਸਾਡੇ ਵੀ ਵਿਆਹ ਹੋਏ ਆ, ਅਸੀਂ ਕਿਹੜਾ ਸਾਡੇ ਬੱਚੇ ਆ।
ਪਰ ਉਹ ਤਾਂ ਕਹਿੰਦੀ ਨਾ ਵੀ ਉਹਦੀ ਕੋਲਡ ਡਰਿੰਕ ਦੇ ਵਿੱਚ ਨਸ਼ਾ ਮਿਲਾ ਦਿੱਤਾ।
ਫਿਰ ਉਹੀ ਆ ਨਾ, ਧੋਖਾ ਕਰਿਆ ਉਹਨੂੰ, ਤਾਂ ਹੀ ਅਸੀਂ ਕਹਿੰਦੇ ਨਾ ਧੋਖੇ ਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਜੋ ਖਾਲਸਾ ਪੰਥ ਵੱਲੋਂ ਸਾਡੇ ਜਥੇਦਾਰ ਤੈਅ ਕਰਨਗੇ ਵੱਡੇ, ਉਹ ਦੱਸਣਗੇ। ਬਾਕੀ ਜੋ ਗੌਰਮੈਂਟ ਦੀ ਸਜ਼ਾ ਹੋਊਗੀ, ਉਹ ਅਸੀਂ ਗੌਰਮੈਂਟ ਨੂੰ ਇਸ ਸਮੇਂ ਸਰਕਾਰ ਨੂੰ ਕਹਿੰਦੇ ਆ ਅਸੀਂ ਮੌਜੂਦਾ ਨੂੰ ਵੀ ਇਹਦੇ ਉੱਤੇ ਗੌਰ ਕਰਕੇ ਉਹਨੂੰ ਜੋ ਵੀ ਇਹਨੂੰ ਯਾਨੀ ਕਿ ਮੁੱਦੇ ਨੂੰ ਸੁਲਝਾਇਆ ਜਾਵੇ। ਸਾਡੇ ਕਹਿਣ ਦਾ ਭਾਵ ਇਹ ਆ, ਕਿਉਂਕਿ ਬਹੁਤ ਗਲਤ ਅਸਰ ਪੈ ਰਿਹਾ ਬਾਕੀ ਬੱਚਿਆਂ 'ਤੇ, ਕਿਉਂਕਿ ਇਹਨਾਂ ਨੂੰ ਦੇਖ ਕੇ ਹੋਰ ਬੱਚੇ ਇਹ ਕੰਮ ਕਰਨਗੇ। ਇਹ ਬੜਾਵਾ ਨਾ ਮਿਲੇ, ਇਹ ਰੁਕੇ ਸਮਾਂ 'ਚ ਹੀ। ਕਿਉਂਕਿ ਇਹ ਜੇ ਭਾਰਤ ਦੀ ਵੀ ਗੱਲ ਕਰੀਏ ਤਾਂ ਭਾਰਤ ਸਾਡਾ ਇੱਕ ਬਹੁਤ, ਜੇ ਮਹਾਨ ਦੀ ਆਪਾਂ ਗੱਲ ਕਰਨ ਤਾਂ ਮਹਾਨ ਆ, ਸਹੀ ਗੱਲ ਆ। ਇੱਥੇ ਕਿੰਨੇ ਦੇਵੀ ਦੇਵਤੇ ਅਵਤਾਰਾਂ ਨੇ ਜਨਮ ਲਿਆ। ਇੱਥੇ ਤਾਂ ਵੈਸੇ ਹੀ ਬਹੁਤ ਸਾਦਗੀ ਆ ਹੋਣੀ ਚਾਹੀਦੀ ਆ। ਸਾਡੇ ਪਿੱਛੇ ਪੁਰਾਤਨ ਦੇ ਵਿੱਚ ਆਪਾਂ ਜਾਈਏ, ਜ਼ਿਆਦਾ ਪਿੱਛੇ ਨਹੀਂ, ਥੋੜ੍ਹਾ ਹੀ ਜਾਈਏ।
ਸੀ। ਪਰ ਇਹ ਆ ਵੀ ਜੁੜਨ ਦੀ ਲੋੜ ਆ। ਬਾਕੀ ਤੁਸੀਂ ਜਿਹੜੀ ਇਹ ਗੱਲ ਕਰ ਰਹੇ ਹੋ, ਇਹ ਵੀਰੇ ਬਿਲਕੁਲ ਅਸੀਂ ਉਹ ਕੁੜੀ ਦੇ ਨਾਲ ਖੜੇ ਆ। ਜੋ ਹੋਊਗਾ ਐਂ ਦੇਖਾਂਗੇ, ਖੜਾਂਗੇ ਐਂਡ ਤੱਕ, ਉਹਦਾ ਸਾਥ ਦੇਵਾਂਗੇ ਜਦ ਤੱਕ ਐਨ ਉਹਨੂੰ ਇਨਸਾਫ ਨਹੀਂ ਮਿਲ ਜਾਂਦਾ। ਉਹ ਆਪਣੇ ਮੂੰਹੋਂ ਨਹੀਂ ਕੁੜੀ ਕਹਿੰਦੀ ਹਾਂ ਵੀ ਬਾਬਾ ਜੀ ਠੀਕ ਆ, ਉਦੋਂ ਤੱਕ ਉਹਨੂੰ ਆਪਾਂ ਛੱਡਾਂਗੇ ਨਹੀਂ। ਇਹ ਗੱਲ ਆ ਵੀ ਸਜ਼ਾ ਉਹ ਆਪ ਹੀ ਦਊਗੀ, ਅਸੀਂ ਤਾਂ ਉਹਦੇ ਨਾਲ ਖੜ ਜਾਂਗੇ। ਜੇ ਕਹੂਗੀ ਤਲਵਾਰ ਵੀ ਦੇ ਦਾਂਗੇ, ਝਟਕਾ ਇਹਨੂੰ, ਤੇਰਾ ਮੁਜਰਮ ਆ ਇਹ। ਜੇ ਉਹ ਸਿੰਘ ਆ, ਤੂੰ ਵੀ ਸਿੰਘਣੀ ਆ ਨਾ, ਠੋਕ ਫਿਰ। ਮਹਾਰਾਜ ਨੇ ਤੈਨੂੰ ਵੀ ਤਾਂ ਉਨਾ ਹੀ ਅਮਰ ਦਿੱਤਾ ਜਿੰਨਾ ਸਾਨੂੰ ਬਲ ਦਿੱਤਾ। ਤੂੰ ਵੀ ਆਪਣੀ ਮਾਈ ਭਾਗੋ ਵਾਲੇ ਪੜਨਾ ਪੈਣਾ, ਅੱਜ ਤੁਹਾਨੂੰ ਲੋੜ ਆ, ਤਾਂ ਹੀ ਤੁਹਾਡੇ ਅੰਦਰੋਂ ਉਹ ਸੂਰਵੀਰ ਯੋਧੇ ਪੈਦਾ ਹੋ ਸਕਦੇ ਆ। ਇੰਨਾ ਕਹੂੰਗਾ। ਬਾਕੀ ਵੀਰੇ ਇਹਨੂੰ ਤਾਂ ਅਸੀਂ ਵੀ ਚਾਹੁੰਦੇ ਹਾਂ ਤੁਹਾਡੇ ਨਾਲ ਗੱਲ ਕਰਨੀ, ਇਹਨੂੰ ਵਧਾਉਣਾ ਚਾਹੁੰਦੇ ਹਾਂ, ਕਈ ਵਿਸ਼ਿਆਂ 'ਚ ਗੱਲ ਕਰਨਾ ਚਾਹੁੰਦੇ ਹਾਂ, ਪਰ ਮੈਨੂੰ ਵੀ ਪਤਾ ਇਹ ਬਹੁਤ ਸਮੇਂ ਦੀ ਵੀ ਸਮਾਪਤੀ ਹੁੰਦੀ ਆ, ਕਿਤੇ ਨਾ ਕਿਤੇ ਵਿਰਾਮ ਹੁੰਦਾ। ਅਸੀਂ ਭੈਣ ਦੇ ਨਾਲ ਖੜੇ ਹਾਂ, ਡਟ ਕੇ ਖੜੇ ਹਾਂ, ਇਨਸਾਫ ਦਵਾਵਾਂਗੇ ਔਰ ਐਂਡ ਤੱਕ ਖੜਾਂਗੇ ਜਦ ਤੱਕ ਉਹਦੀ ਸੰਤੁਸ਼ਟੀ ਨਹੀਂ ਆਊਗੀ। ਇਹ ਸਾਡੀ ਭੈਣ ਸਾਨੂੰ ਮਿਲ ਸਕਦੀ ਆ, ਆਹ ਖੜੇ ਆ ਅਸੀਂ। ਸਾਡਾ ਨੰਬਰ ਵੀ ਵੀਰ ਜੀ ਤੋਂ ਲੈ ਲਵੇ ਜਦੋਂ ਮਰਜ਼ੀ, ਹਾਂ ਕੋਈ ਚੱਕਰ ਨਹੀਂ ਹੈਗਾ, ਅਸੀਂ ਬਿਲਕੁਲ ਨਾਲ ਖੜੇ ਆ। ਸਾਡੇ ਨਾਲ ਮਿਲ ਸਕਦੀ ਆ ਜੇ ਉਹਨੂੰ ਸਾਡੀ ਕਿਤੇ ਵੀ ਲੋੜ ਪੈਂਦੀ ਆ, ਪਰਿਵਾਰ ਨੂੰ ਵੀ ਅਸੀਂ ਬਾਬਾ ਜੀ ਨਾਲ ਖੜੇ ਆ। ਜੈਕਾਰੇ ਜਾਵੇ, ਨਿਹਾਲ ਹੋਈ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋਈ ਜਾਵੇ।
ਸਤਿ ਸ੍ਰੀ ਅਕਾਲ। ਜੈਕਾਰੇ ਬੁਲਾਵੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋਈ ਜਾਵੇ, ਜਰਨੈਲ ਬਾਬਾ ਬਚਿੱਤਰ ਸਿੰਘ ਸਾਹਿਬ ਜੀਆਂ ਨੂੰ ਭਾਵੇ, ਨਿਹਾਲ ਹੋਈ ਜਾਵੇ। ਸਤਿ ਸ਼੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਗੁਰਦਿੱਤਾ ਜੀ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਫੌਜਾਂ ਨਾਲ ਗੱਲ ਕੀਤੀ ਹੈ ਤਾਂ ਉਹ ਕਹਿ ਰਿਹਾ ਅਸੀਂ ਡਟ ਕੇ ਇਸ ਮਾਮਲੇ ਦੇ ਵਿੱਚ ਖੜੇ ਆ। ਤਾਂ ਇਹ ਨਹੀਂ ਵੀ ਉਸ ਕੁੜੀ ਨੇ ਕਿਹਾ ਵੀ ਅੰਮ੍ਰਿਤਪਾਲ ਮਹਿਰੋਂ ਜਿਹੜਾ ਹੈ ਪੰਜਾਬ ਦੇ ਵਿੱਚ ਹੁੰਦਾ ਤਾਂ ਮੈਨੂੰ ਇਨਸਾਫ ਦਵਾ ਦਿੰਦਾ। ਅਸੀਂ ਸਾਰੇ ਉਸੇ ਤਰੀਕੇ ਨਾਲ ਉਸ ਨੂੰ ਇਨਸਾਫ ਦਿਵਾਉਣ ਵਾਸਤੇ ਉਹਦੇ ਹੱਕ ਦੇ ਵਿੱਚ ਖੜੇ ਆ। ਤਾਂ ਜ਼ਰੂਰ ਤੁਸੀਂ ਵੀ ਉਹ ਸਾਰਿਆਂ ਨੇ ਵੀਡੀਓਜ਼ ਜਿਹੜੀਆਂ ਜ਼ਰੂਰ ਦੇਖ ਲਈਆਂ। ਤਾਂ ਮੈਂ ਇਹ ਗੱਲ ਕਵਾਂਗਾ, ਮੈਂ ਹਰ ਵੀਡੀਓ ਦੇ ਵਿੱਚ ਇਹ ਕਹਿੰਦਾ ਵੀ ਉਸ ਨੂੰ ਹੁਣ ਵੀਡੀਓਜ਼ ਨੂੰ ਡਿਲੀਟ ਕਰ ਦਿਓ। ਜ਼ਰੂਰ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ, ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰ ਰਿਹਾ। ਇਹ ਨਾ ਹੋਵੇ ਵੀ ਕਾਰਵਾਈ ਜਿਹੜੀ ਆ, ਜਿਹੜੀ ਇਸ ਵੀਡੀਓ ਨੂੰ ਦੁਬਾਰਾ ਦੁਬਾਰਾ ਸ਼ੇਅਰ ਕਰ ਰਿਹਾ, ਕਾਰਵਾਈ ਉਹਨਾਂ ਤੇ ਹੋਣੀ ਸ਼ੁਰੂ ਹੋ ਜਾਵੇ। ਤਾਂ ਵੀਡੀਓਜ਼ ਨੂੰ ਤੁਸੀਂ ਆਪਣੇ ਫੋਨ ਦੇ ਵਿੱਚੋਂ ਉਹ ਡਿਲੀਟ ਕਰ ਦੇਵੋ। ਜ਼ਰੂਰ ਕਿਤੇ ਨਾ ਕਿਤੇ ਕਸੂਰਵਾਰ ਜਿਹੜੇ ਨੇ ਉਹ ਲੋਕ ਵੀ ਨੇ ਜਿਨ੍ਹਾਂ ਨੇ ਇਹ ਵੀਡੀਓ ਸ਼ੇਅਰ ਕੀਤੀਆਂ ਨੇ, ਪਰ ਹੁਣ ਰੁਕ ਜਾਓ, ਹੁਣ ਵੀਡੀਓ ਡਿਲੀਟ ਕਰ ਦਿਓ। ਤੇ ਨਿਹੰਗ ਫੌਜਾਂ ਨੇ ਸਿੱਧੀ ਗੱਲ ਕਹਿ ਦਿੱਤੀ ਆ ਵੀ ਅਸੀਂ ਇਸ ਧੀ ਨਾਲ ਨਹੀਂ, ਪੰਜਾਬ ਦੀ ਹਰ ਧੀ ਨਾਲ ਜਿਹੜੇ ਆ ਉਹ ਖੜੇ ਆ। ਜੇ ਕਿਸੇ ਧੀ ਨਾਲ ਅੱਜ ਤੋਂ ਬਾਅਦ ਇਹੋ ਜਿਹਾ ਧੱਕਾ ਹੁੰਦਾ ਤੇ ਉਹ ਸਾਡੇ ਨਾਲ ਆ ਕੇ ਗੱਲਬਾਤ ਕਰ ਸਕਦੀ ਆ ਤੇ ਅਸੀਂ ਉਸ ਨੂੰ ਇਨਸਾਫ ਦਵਾਵਾਂਗੇ। ਸੋ ਇਸੇ ਤਰੀਕੇ ਨਾਲ ਤੁਹਾਨੂੰ ਇਸ ਮਸਲੇ ਦੀ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।